ਆਹ ਤਾਂ ਬੜਾ ਸੋਚਣ ਸਮਝਣ ਵਾਲਾ ਰੌਚਕ ਮੋੜ ਆ ਗਿਆ ਹੈ, ਕਿਉਂਕਿ ਡੇਰਾ ਬਿਆਸ ਸਿੱਧਾ ਹੀ ਬਿਕਰਮ ਮਜੀਠੀਆ ਦੇ ਹੱਕ ਵਿੱਚ ਉਤਰ ਆਇਆ, ਪੱਖ ਵਿੱਚ ਉਤਰ ਆਇਆ ਤੇ ਭਗਵੰਤ ਮਾਨ ਸਰਕਾਰ ਲਗਾਤਾਰ ਮਜੀਠੀਆ ਦੇ ਉੱਪਰ ਸਵਾਲ ਖੜੇ ਕਰਦੀ ਰਹੀ ਹੈ। ਕੇਸ ਪਾ ਕੇ ਅੰਦਰ ਕੀਤਾ ਗਿਆ ਮਜੀਠੀਆ ਨੂੰ ਤੇ ਹੁਣ ਡੇਰਾ ਬਿਆਸ ਮੁਖੀ ਦੇ ਉੱਪਰ ਵੀ ਬਹੁਤ ਵੱਡੇ ਸਵਾਲ ਉੱਠ ਖੜੇ ਹੋਏ ਨੇ। ਬਹੁਤ ਸਾਰੇ ਲੋਕਾਂ ਨੇ ਸਵਾਲ ਉਠਾ ਦਿੱਤੇ ਨੇ। ਪੂਰੀ ਜਾਣਕਾਰੀ ਤੁਹਾਨੂੰ ਦੇਣੀ ਹੈ, ਕਿਉਂਕਿ ਪੰਜਾਬ ਸਰਕਾਰ ਦੀ ਤੇ ਡੇਰਾ ਬਿਆਸ ਮੁਖੀ ਦੀ ਇੱਕ ਬਿਆਨਾਂ ਦੀ ਟੱਕਰ ਹੁਣ ਅੱਗੇ ਵੱਧ ਗਈ ਹੈ। ਜਿੱਥੋਂ ਤੱਕ ਕੱਲ ਸੀ, ਅੱਜ ਗੱਲ ਉਸ ਤੋਂ ਅੱਗੇ ਚਲੀ ਗਈ ਹੈ ਤੇ ਕਈ ਹੋਰ ਵੱਡੇ ਚਿਹਰੇ ਜਿਹੜੇ ਆ, ਉਹਨਾਂ ਨੇ ਵੀ ਡੇਰਾ ਬਿਆਸ ਮੁਖੀ ਦੇ ਉੱਪਰ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਬੇਨਤੀ, ਤੁਸੀਂ ਵੀ ਇਸ ਮੁੱਦੇ ਤੇ ਆਪਣਾ ਵਿਚਾਰ ਜ਼ਰੂਰ ਲਿਖਿਓ ਤੇ ਦੂਜੀ ਬੇਨਤੀ, ਜੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ, ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਹੁਣ ਜਦੋਂ ਕੱਲ ਬਿਕਰਮ ਮਜੀਠੀਆ ਦੀ ਜ਼ਮਾਨਤ ਤੋਂ ਪਹਿਲਾਂ ਡੇਰਾ ਬਿਆਸ ਮੁਖੀ ਗੁਰਿੰਦਰ ਢਿੱਲੋਂ ਨਾਭਾ ਜੇਲ੍ਹ ਗਏ, ਬਾਹਰ ਆ ਕੇ ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਨੇ ਸਭ ਤੋਂ ਵੱਡੀ ਗੱਲ ਕਹਿਤੀ ਵੀ ਬਿਕਰਮ ਮਜੀਠੀਆ ਤੇ ਜਿਹੜੇ ਕੇਸ ਨੇ ਉਹ ਗਲਤ ਨੇ, ਉਹ ਝੂਠੇ ਨੇ। ਉਸ ਤੋਂ ਬਾਅਦ ਫਿਰ ਪਹਿਲਾਂ ਤਾਂ ਕੱਲ ਹੀ ਪੰਜਾਬ ਦੇ ਭਗਵੰਤ ਮਾਨ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਚੀਮਾ ਹੋਰਾਂ ਨੇ ਕਿਹਾ ਸੀਗਾ ਵੀ ਇਹ ਕੋਈ ਬਰੀ ਨਹੀਂ ਹੋਇਆ, ਅਜੇ ਅਦਾਲਤਾਂ ਦੇ ਵਿੱਚ ਕੇਸ ਚੱਲਣਾ ਮਜੀਠੀਆ ਤੇ, ਤੇ ਸਜ਼ਾ ਜ਼ਰੂਰ ਹੋਵੇਗੀ। ਉਦੋਂ ਹੀ ਡੇਰਾ ਬਿਆਸ ਦੇ ਉਲਟ ਬਿਆਨ ਦੇ ਦਿੱਤਾ। ਪਰ ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਆ ਬਲਤੇਜ ਪੰਨੂ, ਉਹਨਾਂ ਨੇ ਮੀਡੀਆ ਦੇ ਵਿੱਚ ਆ ਕੇ ਇੱਥੋਂ ਤੱਕ ਕਹਿ ਦਿੱਤੀ ਹੈ ਗੱਲ ਕਿ ਬਾਬਾ ਡੇਰਾ ਬਿਆਸ ਮੁਖੀ ਨੂੰ ਜੱਜ ਨਹੀਂ ਮੰਨਣਾ ਚਾਹੀਦਾ, ਉਹ ਜੱਜ ਨਹੀਂ ਹੈਗੇ। ਇਹ ਬਹੁਤ ਵੱਡੀ ਗੱਲ ਆਮ ਆਦਮੀ ਪਾਰਟੀ ਦੇ ਆਗੂ ਨੇ ਕਹੀ ਹੈ। ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਪੰਨੂ ਨੇ ਕਿਹਾ ਕਿ ਅਸੀਂ ਤਾਂ ਸੁਣਿਆ ਸੀ ਕਿ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਨੇ ਨਾ, ਉਹ ਰਿਸ਼ਤਿਆਂ ਨਾਤਿਆਂ ਦੀਆਂ ਇਹਨਾਂ ਨੇੜਤਾਵਾਂ ਤੋਂ ਉੱਪਰ ਉੱਠੇ ਨੇ ਤੇ ਉਹ ਐਦਾਂ ਜੇਲ੍ਹ 'ਚ ਬੰਦ ਬੰਦਿਆਂ ਦੀਆਂ ਰਿਸ਼ਤਿਆਂ ਕਰਕੇ ਮੁਲਾਕਾਤਾਂ ਕਰਨ ਨਹੀਂ ਜਾਂਦੇ। ਤੇ ਬਲਤੇਜ ਪੰਨੂ ਦੇ ਬਿਆਨ ਤੋਂ ਬਾਅਦ ਸਿੱਧੇ ਰੂਪ 'ਚ ਸਪਸ਼ਟ ਹੋ ਗਿਆ, ਆਮ ਆਦਮੀ ਪਾਰਟੀ ਦੀ ਤੇ ਡੇਰਾ ਬਿਆਸ ਮੁਖੀ ਦੀ ਆਪਸ 'ਚ ਆਪਾ ਵਿਰੋਧੀ ਬਿਆਨਾਂ ਦੀ ਟੱਕਰ ਤਾਂ ਲੱਗ ਗਈ। ਡੇਰਾ ਬਿਆਸ ਮੁਖੀ ਸਿੱਧਾ ਨੰਗੇ ਚਿੱਟੇ ਰੂਪ 'ਚ ਬਿਕਰਮ ਮਜੀਠੀਆ ਦੇ ਪੱਖ 'ਚ ਖੜ ਗਿਆ ਤੇ ਦੂਜੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਹੈ, ਉਹਦੀ ਸਥਿਤੀ ਬੜੀ ਕਸੂਤੀ ਹੋ ਗਈ ਹੈ। ਉਹਦੇ ਹਾਲਤ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਹੈ, ਕਰੇ ਤੇ ਕੀ ਕਰੇ? ਜੇ ਤਾਂ ਡੇਰਾ ਬਿਆਸ ਦੀ ਉਹ ਵਿਰੋਧਤਾ ਕਰਦੀ ਹੈ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਇੰਜ ਲੱਗਦਾ ਵੀ ਲੱਖਾਂ ਕਰੋੜਾਂ ਉਹ ਵੋਟਾਂ ਜਿਹੜੀਆਂ ਡੇਰਾ ਬਿਆਸ ਨਾਲ ਜੁੜੀਆਂ ਨੇ, ਉਹ ਟੁੱਟਣਗੀਆਂ। ਤੇ ਜੇਕਰ ਚੁੱਪ ਰਹਿੰਦੀ ਹੈ ਤਾਂ ਫਿਰ ਇਹ ਗੱਲ ਝੂਠੀ ਬਣਦੀ ਹੈ ਕਿ ਬਦਲਾ ਲੈਣ ਦੀ ਪ੍ਰਵਿਰਤੀ ਦੇ ਵਿੱਚੋਂ ਕੇਸ ਜਿਹੜਾ ਉਹ ਬਿਕਰਮ ਤੇ ਕੀਤਾ ਗਿਆ।
ਹੁਣ ਇਹ ਸਾਰੇ ਸਿਨੈਰੀਓ 'ਚ ਤੁਸੀਂ ਕੀ ਦੇਖਦੇ ਹੋ? ਦੇਖੋ, ਇੱਥੇ ਹੀ ਕਈ ਸਾਰੇ ਹੋਰ ਵੱਡੇ ਜਿਹੜੇ ਨਾਂ ਨੇ, ਉਹ ਵੀ ਡੇਰਾ ਬਿਆਸ ਮੁਖੀ ਦੇ ਉੱਪਰ ਸਵਾਲ ਖੜੇ ਕਰ ਰਹੇ ਨੇ। ਮਾਲਵਿੰਦਰ ਮਾਲੀ ਨੇ ਕਿਹਾ, ਉਹ ਕਹਿੰਦੇ ਡੇਰਾ ਬਿਆਸ ਮੁਖੀ ਦੇ ਉੱਪਰ ਪਹਿਲਾਂ ਵੀ ਕਈ ਦੋਸ਼ ਲੱਗੇ ਨੇ, ਜਿਨ੍ਹਾਂ ਦੇ ਵਿੱਚ ਲੋਕਾਂ ਦੀਆਂ ਜ਼ਮੀਨਾਂ ਜਾਂ ਦਰਿਆ ਦੇ ਵਹਿਣ ਮੋੜਨ ਵਾਲਾ ਮਾਮਲਾ, ਇਸ ਤਰ੍ਹਾਂ ਦੇ ਬਹੁਤ ਸਾਰੇ ਦੋਸ਼ ਸਪੋਕਸਮੈਨ, ਜਿਹੜਾ ਰੋਜ਼ਾਨਾ ਸਪੋਕਸਮੈਨ ਚੈਨਲ ਹੈ, ਉਹਦੇ ਉੱਪਰ ਮਾਲਵਿੰਦਰ ਮਾਲੀ ਉਹ ਲਾ ਰਹੇ ਨੇ ਡੇਰਾ ਬਿਆਸ ਮੁਖੀ ਤੇ। ਮਾਲਵਿੰਦਰ ਮਾਲੀ ਨੇ ਕਿਹਾ ਵੀ ਜਿਹੜਾ ਡੇਰਾ ਮੁਖੀ ਹੈ, ਉਹ ਹੁਣ ਸਿੱਧੇ ਰੂਪ 'ਚ ਜੱਜ ਵਾਲਾ ਕੰਮ ਕਿਉਂ ਕਰਨ ਲੱਗ ਪਿਆ? ਤਾਂ ਉਸ ਤੋਂ ਬਾਅਦ ਲੋਕ ਅਧਿਕਾਰ ਲਹਿਰ ਵਾਲੇ ਜਿਹੜੇ ਰੁਪਿੰਦਰ ਹੈ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਮੇਰਾ ਸਤਿਗੁਰ ਯਾਰ ਮਜੀਠੀਆ ਦਾ। ਇਹ ਵੀਡੀਓ ਉਹਨਾਂ ਨੇ ਪਾਈ ਹੈ ਤੇ ਉਹਦੇ ਵਿੱਚ ਉਹ ਇਹ ਕਹਿੰਦੇ ਨਜ਼ਰ ਆਏ ਨੇ ਵੀ ਡੇਰਾ ਬਿਆਸ ਮੁਖੀ ਜੋ ਕਰ ਰਹੇ ਨੇ, ਉਹ ਧਿਆਨ ਨਾਲ ਵੇਖੋ, ਸਹੀ ਨਹੀਂ ਕਰ ਰਹੇ। ਹੁਣ ਸਵਾਲ ਇੱਥੇ ਇੱਕ ਵੱਡਾ ਖੜਾ ਹੋ ਗਿਆ ਜਿਹੜਾ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ। ਡੇਰਾ ਬਿਆਸ ਮੁਖੀ ਨੇ ਅਦਾਲਤ ਦੇ ਫੈਸਲਿਆਂ ਤੋਂ ਪਹਿਲਾਂ ਹੀ ਇਹ ਕਹਿਤਾ ਵੀ ਕੇਸ ਵਿਕਰਮ ਮਜੀਠੀਆ ਤੇ ਝੂਠੇ ਨੇ ਤੇ ਗਲਤ ਨੇ। ਇੱਕ ਤਰ੍ਹਾਂ ਨਾਲ ਉਹਨਾਂ ਨੇ ਫੈਸਲਾ ਸੁਣਾਤਾ। ਤਾਂ ਕੀ ਤੁਸੀਂ ਇਸ ਗੱਲ ਨੂੰ ਠੀਕ ਸਮਝਦੇ ਹੋ? ਮੰਨ ਲਓ ਆਉਣ ਵਾਲੇ ਟਾਈਮ 'ਚ, ਮੰਨ ਲਓ ਅਦਾਲਤਾਂ ਦੇ ਵਿੱਚ ਇਹ ਸਾਬਤ ਹੋ ਜੇ ਕਿ ਮਜੀਠੀਆ ਤੇ ਕੇਸ ਸਹੀ ਸੀ, ਮੰਨ ਲਓ ਜਿਹੜੀ ਅਦਾਲਤ ਦੇ ਵਿੱਚ ਮਜੀਠੀਆ ਤੇ ਹੁਣ ਕੇਸ ਚੱਲ ਰਿਹਾ, ਉਹ ਅਦਾਲਤ ਕੱਲ ਨੂੰ ਮਜੀਠੀਆ ਨੂੰ ਗਲਤ ਮੰਨ ਕੇ ਸਜ਼ਾ ਸੁਣਾ ਦੇ, ਮੰਨ ਲਓ ਉਸ ਤੋਂ ਉੱਪਰ ਦੀ ਅਦਾਲਤ ਜਿਹੜੀ ਹਾਈ ਕੋਰਟ ਆ, ਉਹ ਵੀ ਮਜੀਠੀਆ ਨੂੰ ਗਲਤ ਮੰਨ ਕੇ ਸਜ਼ਾ ਨੂੰ ਬਰਕਰਾਰ ਰੱਖ ਲੇ, ਮੰਨ ਲਓ ਸੁਪਰੀਮ ਕੋਰਟ ਵੀ ਇਦਾਂ ਕਰਦੇ, ਤਾਂ ਕੀ ਫਿਰ ਡੇਰਾ ਬਿਆਸ ਮੁਖੀ ਆਪਣੀ ਗਲਤੀ ਮੰਨਣਗੇ, ਫਿਰ ਮਾਫੀ ਮੰਗਣਗੇ, ਕਿ ਜਾਂ ਫਿਰ ਇਹ ਕਿਹਾ ਜਾਊਗਾ ਕਿ ਸਾਰੀਆਂ ਅਦਾਲਤਾਂ ਨੇ ਗਲਤ ਫੈਸਲਾ ਦਿੱਤਾ ਹੈ ਤੇ ਡੇਰਾ ਬਿਆਸ ਮੁਖੀ ਜਿਹੜੇ ਨੇ ਉਹ ਸਹੀ ਨੇ? ਇੱਕ ਗੱਲ ਮੈਂ ਇੱਥੇ ਸਪਸ਼ਟ ਕਰ ਦਿਆਂ, ਜਿਹੜੇ ਜਿਹੜੇ ਲੱਖਾਂ ਲੋਕ ਡੇਰਾ ਬਿਆਸ ਦੇ ਨਾਲ ਜੁੜੇ ਨੇ ਨਾ, ਉਹਨਾਂ ਵਾਸਤੇ ਮਜੀਠੀਆ ਅੱਜ ਤੋਂ ਬਰੀ ਹੈ, ਕਿਉਂਕਿ ਜਿਹੜੀ ਸ਼ਰਧਾ ਹੈ ਨਾ, ਉਹ ਬਹੁਤ ਵੱਡੀ ਚੀਜ਼ ਹੈ। ਸ਼ਰਧਾ ਤੇ ਅੰਧ ਸ਼ਰਧਾ, ਇਹ ਸਮਝਣ ਦੀ ਲੋੜ ਹੈ ਵੀ ਕੀ ਹੁੰਦੀ ਹੈ, ਪਰ ਇਹ ਜਿਹੜੀ ਸ਼ਰਧਾ ਹੈ, ਇਹ ਬਹੁਤ ਵੱਡੀ ਚੀਜ਼ ਹੈ। ਅਜੇ ਤੱਕ ਜਦੋਂ ਦਾ ਆਸਾਰਾਮ, ਬਾਪੂ ਆਸਾਰਾਮ ਜਿਹਨੂੰ ਕਹਿੰਦੇ ਸੀ, ਉਹ ਬਲਾਤਕਾਰ ਦੇ ਕੇਸ ਜੇਲ੍ਹ ਗਿਆ, ਉਹਦੇ ਲੱਖਾਂ ਚੇਲੇ ਚੇਲੀਆਂ ਅੱਜ ਵੀ ਉਹਨੂੰ ਬਾਪੂ ਜੀ ਬਾਪੂ ਜੀ ਕਹਿੰਦੇ ਨੇ ਤੇ ਵੇਖਣ ਨੂੰ ਤਰਸਦੇ ਨੇ। ਜਿਹੜਾ ਡੇਰਾ ਸਰਸਾ ਦਾ ਮੁਖੀ ਹੈ, ਬਲਾਤਕਾਰ ਦੇ ਕੇਸਾਂ 'ਚ ਜੇਲ੍ਹ 'ਚ ਹੈ, ਉਹਨੂੰ ਵੀ ਉਹਦੇ ਅਨੁਯਾਈ ਅਜੇ ਤੱਕ ਇਹੀ ਕਹਿੰਦੇ ਨੇ ਕਿ ਉਹ ਸਹੀ ਹੈ ਤੇ ਸਾਡਾ ਪਿਤਾ ਜੀ ਹੈ। ਇਸੇ ਤਰ੍ਹਾਂ ਡੇਰਾ ਬਿਆਸ ਨੇ ਜਿਹੜਾ ਬਿਆਨ ਦੇ ਦਿੱਤਾ, ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਹੋਰਾਂ ਨੇ, ਉਹਨਾਂ ਦੇ ਲੱਖਾਂ ਚੇਲੇ ਚੇਲੀਆਂ ਜਾਂ ਉਹਨਾਂ ਦੇ ਅਨੁਯਾਈ ਜਾਂ ਪੈਰੋਕਾਰਾਂ ਦੇ ਵਿੱਚ ਉਹੀ ਸਹੀ ਹੈ ਤੇ ਸੱਚ ਹੈ। ਅਦਾਲਤਾਂ ਕੁਝ ਕਹਿਣ, ਉਹਨਾਂ ਨੂੰ ਹੁਣ ਕੋਈ ਮਤਲਬ ਨਹੀਂਗਾ। ਪਰ ਕੀ ਇਹ ਸਹੀ ਹੈ?
ਕੀ ਡੇਰਾ ਬਿਆਸ ਮੁਖੀ ਜਿਸ ਤਰੀਕੇ ਦੇ ਨਾਲ ਅਦਾਲਤਾਂ ਦੇ ਕੰਮਕਾਰ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਫੈਸਲਾ ਪਹਿਲਾਂ ਹੀ ਸੁਣਾਤਾ। ਵੇਖੋ, ਕੋਈ ਆਮ ਬੰਦਾ ਕਹਿ ਦੇ ਜਾਂ ਕਿਸੇ ਦੇ ਵਾਰਸ ਕਹਿ ਦੇਣ, ਇਹ ਗੱਲ ਹੈ ਵੱਖਰੀ, ਪਰ ਇੱਕ ਧਾਰਮਿਕ ਗੁਰੂ ਜਿਹਦੇ ਮਗਰ ਲੱਖਾਂ ਕਰੋੜਾਂ ਲੋਕ ਲੱਗੇ ਹੋਏ ਨੇ, ਉਹ ਐਦਾਂ ਕਹਿ ਦੇਵੇ ਜੇਲ੍ਹ 'ਚ ਜਾ ਕੇ ਵੀ ਇਹ ਕੇਸ ਝੂਠੇ ਨੇ। ਹੁਣ ਜਿਹੜਾ ਲੋਕ ਅਧਿਕਾਰ ਲਹਿਰ ਵਾਲਾ ਰੁਪਿੰਦਰ ਸਿੰਘ ਹੈ, ਉਹ ਤਾਂ ਇਹ ਵੀ ਕਹਿੰਦਾ ਕਿ ਬਾਬਾ ਇਹ ਜਿਹੜਾ ਡੇਰਾ ਬਿਆਸ ਮੁਖੀ ਹੈ ਵੀ ਉਹਦੀ ਬੀਜੇਪੀ ਨਾਲ ਨੇੜਤਾ ਬੜੀ ਹੈ, ਯਾਰੀ ਹੈ। ਉਹਨੇ ਇੱਥੋਂ ਤੱਕ ਕਿਹਾ, ਕਹਿੰਦਾ ਬਾਬੇ ਦੀ ਯਾਰੀ ਮਜੀਠੀਏ ਨਾਲ, ਮਜੀਠੀਏ ਦੀ ਯਾਰੀ ਬਾਬੇ ਨਾਲ ਤੇ ਬਾਬੇ ਦੀ ਯਾਰੀ ਫਿਰ ਬੀਜੇਪੀ ਨਾਲ। ਤੇ ਰੁਪਿੰਦਰ ਕਹਿੰਦਾ ਫਿਰ ਅੱਗੇ ਆਪਣੀਆਂ ਅਦਾਲਤਾਂ ਦਾ ਵੀ ਮਤਲਬ ਕਈ ਕੁਛ ਜਿਹੜਾ ਉਹ ਉਹਦੇ ਉੱਪਰ ਬੋਲਿਆ। ਤਾਂ ਤੁਸੀਂ ਇਹਦੇ ਉੱਪਰ ਸੋਚੋ ਵੀ ਇਹ ਚੱਲ ਕੀ ਰਿਹਾ। ਹੁਣ ਅੱਜ 10:30 ਵਜੇ ਬਿਕਰਮ ਮਜੀਠੀਆ ਨੇ ਜੇਲ੍ਹ ਚੋਂ ਬਾਹਰ ਆਉਣਾ। ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਜਾਣਕਾਰੀ ਪਾ ਦਿੱਤੀ। ਹੁਣ ਪੂਰਾ ਅਕਾਲੀ ਦਲ ਬਾਗੋ ਬਾਗ ਹੈ ਔਰ ਉਹ ਕਹਿ ਰਹੇ ਨੇ ਸੱਚ ਦੀ ਜਿੱਤ ਹੋ ਗਈ। ਅਰਸ਼ਦੀਪ ਕਲੇਰ ਸਾਹਿਬ ਨੇ ਜਿਹੜੇ ਐਡਵੋਕੇਟ ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ, ਉਹ ਕਹਿ ਰਹੇ ਨੇ ਸੱਚ ਦੀ ਜਿੱਤ ਹੋ ਗਈ। ਸਵਾਲ ਇਹ ਆ ਕਿ ਬੇਲ ਹੋ ਜਾਣਾ, ਜ਼ਮਾਨਤ ਹੋ ਜਾਣਾ, ਇਹ ਆਮ ਪ੍ਰਕਿਰਿਆ ਹੈ। ਬਹੁਤ ਸਾਰੇ ਕੇਸਾਂ ਦੇ ਵਿੱਚ ਇਹ ਇੱਕ ਕਾਨੂੰਨੀ ਪ੍ਰਕਿਰਿਆ ਹੈ ਵੀ ਜਦੋਂ ਇਹ ਉਸ ਤੋਂ ਬਾਅਦ ਟ੍ਰਾਇਲ ਚੱਲਣਾ ਕੋਰਟ 'ਚ, 4-5 ਸਾਲ ਕੇਸ ਚੱਲਣਾ ਹੁੰਦਾ, ਤਾਂ ਫਿਰ ਬੰਦੇ ਦੀ ਜ਼ਮਾਨਤ ਹੋ ਜਾਂਦੀ, ਓਨਾ ਟਾਈਮ ਉਹ ਬਾਹਰ ਰਹਿੰਦਾ। ਕਤਲ ਦੇ ਕੇਸਾਂ 'ਚ ਜਿਨ੍ਹਾਂ 'ਚ ਉਮਰ ਕੈਦਾਂ ਹੋਈਆਂ ਨੇ, ਬੰਦਿਆਂ ਨੂੰ ਜ਼ਮਾਨਤ ਪਹਿਲਾਂ ਮਿਲੀ ਰਹੀ ਹੈ। ਜ਼ਮਾਨਤ ਹੋਣਾ ਇੱਕ ਆਮ ਕਾਨੂੰਨੀ ਪ੍ਰਕਿਰਿਆ ਹੈ, ਉਹਦੇ ਨਾਲ ਬੰਦਾ ਬਰੀ ਨਹੀਂ ਹੁੰਦਾ, ਇਹ ਗੱਲ ਬਿਲਕੁਲ ਸੱਚ ਆ। ਤੇ ਜਿਹੜੀ ਅਕਾਲੀ ਦਲ ਹੈ ਉਹ ਇਹਨੂੰ ਇਦਾਂ ਪ੍ਰਚਾਰ ਰਿਹਾ ਜਿਵੇਂ ਮਜੀਠੀਆ ਬਰੀ ਹੋ ਗਿਆ ਹੋਵੇ, ਪਰ ਕੱਲਾ ਅਕਾਲੀ ਦਲ ਨਹੀਂ, ਆਮ ਆਦਮੀ ਪਾਰਟੀ ਵੀ। ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੇ ਆਗੂ ਮਨੀਸ਼ ਸਿਸੋਦੀਆ ਦੀ ਜ਼ਮਾਨਤ ਹੋਈ, ਕੇਜਰੀਵਾਲ ਦੀ ਜ਼ਮਾਨਤ ਹੋਈ, ਸੰਜੇ ਸਿੰਘ ਦੀ ਜ਼ਮਾਨਤ ਹੋਈ, ਉਦੋਂ ਆਮ ਆਦਮੀ ਪਾਰਟੀ ਵੀ ਇਦਾਂ ਹੀ ਪ੍ਰਚਾਰਦੀ ਰਹੀ ਹੈ, ਸੱਚ ਦੀ ਜਿੱਤ ਹੋ ਗਈ, ਆਹ ਹੋ ਗਿਆ, ਵਾਹ ਹੋ ਗਿਆ। ਹੁਣ ਆਮ ਆਦਮੀ ਪਾਰਟੀ ਲਈ ਇੱਥੇ ਵੀ ਸਥਿਤੀ ਕਸੂਤੀ ਬਣ ਗਈ ਕੀ ਹੁਣ ਜੇਕਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਜ਼ਮਾਨਤ ਹੁੰਦੀ ਸੀ ਤੇ ਉਹਨਾਂ ਨੂੰ ਉਹ ਕਲੀਨ ਚਿੱਟ ਵਾਂਗ ਪ੍ਰਚਾਰਦੇ ਰਹੇ ਆ, ਤਾਂ ਕੀ ਹੁਣ ਮਜੀਠੀਆ ਦੀ ਜ਼ਮਾਨਤ ਤੇ ਵੀ ਆਮ ਆਦਮੀ ਪਾਰਟੀ ਇਹ ਕਹੇਗੀ ਵੀ ਸੱਚ ਦੀ ਜਿੱਤ ਹੋ ਗਈ? ਪਰ ਹੁਣ ਇਹ ਗੱਲ ਅਕਾਲੀ ਦਲ ਕਹਿ ਰਿਹਾ ਹੈ। ਔਰ ਇੱਥੇ ਮੈਂ ਸਪਸ਼ਟ ਕਰਦਾ, ਆਮ ਲੋਕਾਂ ਨੂੰ ਸਾਨੂੰ ਮੂਰਖ ਬਣਾਇਆ ਜਾ ਰਿਹਾ ਹੈ, ਸਮਝਣਾ ਸਾਨੂੰ ਪੈਣਾ। ਜੇਕਰ ਆਪਾਂ ਨਾ ਸਮਝੇ ਤਾਂ ਫਿਰ ਆਹ ਕੁਛ ਚੱਲੀ ਜਾਣਾ। ਇਹ ਬਹੁਤ ਸ਼ਾਤਰ, ਤੇਜ਼ ਤਰਾਰ ਇਹ ਵੋਟ ਪੋਲਿਟਿਕਸ ਕਰਨ ਵਾਲੇ ਨੇਤਾ ਨੇ। ਅੱਜ ਤੱਕ ਆਪਾਂ ਨੂੰ ਬੜਾ ਬੇਵਕੂਫ ਬਣਾਇਆ ਗਿਆ ਤੇ ਬਣਾਈ ਰੱਖਣਾ। ਤੁਸੀਂ ਦੇਖੋ, ਨਹੀਂ ਬਣਾ ਰਹੇ। ਜਦੋਂ ਆਪਦੀਆਂ ਜ਼ਮਾਨਤਾਂ ਹੁੰਦੀਆਂ ਨੇ ਉਦੋਂ ਕਲੀਨ ਚਿੱਟ ਵਾਂਗ ਪੇਸ਼ ਕਰਦੇ ਨੇ, ਜਦੋਂ ਦੂਜੇ ਦੀ ਜ਼ਮਾਨਤ ਹੁੰਦੀ ਹੈ ਉਦੋਂ ਕਹਿੰਦੇ ਨੇ ਵੀ ਅਜੇ ਬਰੀ ਨਹੀਂ ਹੋਇਆ, ਅਜੇ ਤਾਂ ਕੇਸ ਚੱਲਣਾ ਹੈ। ਗੱਲ ਭਾਵੇਂ ਸੱਚ ਹੈ, ਪਰ ਪੇਸ਼ਕਾਰੀਆਂ ਦੋ ਕਿਉਂ?
ਸੋਚਣਾ ਆਪਾਂ ਵੀ ਸ਼ੁਰੂ ਕਰੀਏ। ਹੁਣ ਭਗਵੰਤ ਮਾਨ ਸਾਹਿਬ ਅਜੇ ਤੱਕ ਇੱਥੇ ਚੁੱਪ ਨੇ, ਚੁੱਪ ਕਿਉਂ ਨੇ? ਸਵਾਲ ਇਹ ਵੀ ਹੈ, ਕੀ ਭਗਵੰਤ ਮਾਨ ਸਾਹਿਬ ਹੁਣ ਇੱਥੇ ਬੋਲਣਗੇ? ਕਿਉਂਕਿ ਜਦੋਂ ਦਾ ਬਿਕਰਮ ਮਜੀਠੀਆ ਜੇਲ੍ਹ ਗਿਆ, ਭਗਵੰਤ ਮਾਨ ਬਹੁਤ ਸਾਰੇ ਆਪਦੇ ਭਾਸ਼ਣਾਂ ਦੇ ਵਿੱਚ ਮਜੀਠੀਆ ਦੇ ਉੱਪਰ ਟੇਢੇ ਤੇ ਸਿੱਧੇ ਰੂਪ 'ਚ ਕਮੈਂਟ ਕਰਦਾ ਰਿਹਾ। ਪਰ ਕੀ ਹੁਣ ਭਗਵੰਤ ਮਾਨ ਸਾਹਿਬ ਬੋਲਣਗੇ? ਅੱਜ ਭਗਵੰਤ ਮਾਨ ਸਾਹਿਬ 2 ਦਿਨਾਂ ਮਹਾਰਾਸ਼ਟਰ ਦੌਰੇ ਤੇ ਚੱਲੇ ਨੇ। ਮਹਾਰਾਸ਼ਟਰ ਦਾ ਦੌਰਾ ਕਰੋ, ਪਰ ਇੱਧਰਲੇ ਦੌਰੇ ਤੇ ਵੀ ਕੁਝ ਬੋਲੋ ਨਾ। ਕੀ ਸਮਝਦੇ ਹੋ ਤੁਸੀਂ? ਦੂਜਾ, ਬਿਕਰਮ ਮਜੀਠੀਆ ਬਾਹਰ ਆ ਜਾਏਗਾ, ਫਿਰ ਕੀ ਪੰਜਾਬ ਦਾ ਬਹੁਤ ਵੱਡਾ ਭਲਾ ਹੋ ਜਾਏਗਾ? ਬਿਕਰਮ ਮਜੀਠੀਆ ਪਹਿਲਾਂ ਬਾਹਰ ਹੀ ਰਿਹਾ, ਐਂ ਕਿਉਂ ਪੇਸ਼ ਕੀਤਾ ਜਾ ਰਿਹਾ ਵੀ ਜਿਵੇਂ ਬਿਕਰਮ ਮਜੀਠੀਆ ਬਾਹਰ ਆ ਗਿਆ ਤੇ ਪਤਾ ਨਹੀਂ ਪੰਜਾਬ ਨੂੰ ਮਿਲ ਕੀ ਜਾਣਾ? ਅਸਲ 'ਚ ਸਿਆਸੀ ਪਾਰਟੀਆਂ ਐਦਾਂ ਹੀ ਸਾਡੇ ਨਾਲ ਕਰਦੀਆਂ ਆਈਆਂ। ਆਪੋ ਆਪਦੇ ਕੁਝ ਕੁ ਲੀਡਰਾਂ ਨੂੰ ਇਹਨਾਂ ਨੇ ਇਦਾਂ ਬਣਾਇਆ ਹੋਇਆ ਜਿਵੇਂ ਉਹਨਾਂ ਦੇ ਸਿੰਗਾਂ ਤੇ ਹੀ ਪੰਜਾਬ ਦੀ ਧਰਤੀ ਖੜੀ ਹੋਵੇ, ਪਰ ਇਹ ਸੱਚ ਨਹੀਂ ਹੈਗਾ। ਇੱਥੇ ਬਥੇਰੇ ਆਏ ਤੁਰ ਗਏ, ਕੋਈ ਫਰਕ ਨਹੀਂ ਪੈਂਦਾ। ਇਹ ਉਹੀ ਚਿਹਰੇ ਨੇ ਜਿਨ੍ਹਾਂ ਦੇ ਉੱਪਰ ਵੱਡੇ ਸਵਾਲ ਨੇ। ਹੁਣ ਅੱਜ ਜਦੋਂ ਬਿਕਰਮ ਮਜੀਠੀਆ ਨੇ ਬਾਹਰ ਆਉਣਾ, ਉਦੋਂ ਵੀ ਸੀਨ ਰੌਚਕ ਵੇਖਣ ਵਾਲਾ ਹੋਣਾ, ਕਿਉਂਕਿ ਬਿਕਰਮ ਮਜੀਠੀਆ ਜਦੋਂ ਪਹਿਲਾ ਵਾਰ ਉਹਨੇ ਕੈਮਰਿਆਂ ਦੇ ਸਾਹਮਣੇ ਆਉਣਾ ਤੇ ਉਹਨੇ ਕਰਨਾ ਕੀ ਹੈ, ਇਹ ਵੇਖਣ ਵਾਲਾ। ਹੁਣ ਉਹ ਬਾਹਰ ਆ ਰਹੇ ਨੇ, ਆ ਗਏ ਨੇ। ਤਾਂ ਜਦੋਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਦੋਂ ਉਹਨਾਂ ਨੇ ਐਂ ਕਰਕੇ ਮੁੱਛਾਂ ਚੁੱਕੀਆਂ ਸੀ, ਐਂ ਕਰਕੇ। ਤੇ ਹੁਣ ਉਹ ਬਾਹਰ ਆ ਕੇ ਵੀ ਮੁੱਛਾਂ ਚੁੱਕਣਗੇ ਕਿ ਨਹੀਂ, ਇਹ ਵੇਖਣਾ। ਲੋਕ ਅਧਿਕਾਰ ਲਹਿਰ ਵਾਲਾ ਰੁਪਿੰਦਰ ਸਿੰਘ, ਉਹਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਘੀਸੀਆਂ ਕਰਕੇ 7 ਮਹੀਨੇ ਬਾਹਰ ਆਇਆ, ਐ ਨਾ ਸਮਝੋ ਵੀ ਐਵੇਂ ਹੀ ਆ ਗਿਆ। ਦੇਖੋ ਪਿਆਰੇ ਲੋਕੋ, ਮੈਂ ਤਾਂ ਇਹੀ ਗੱਲ ਕਰਨੀ ਹੈ ਕਿ ਆਪਾਂ ਚੇਤਨ ਹੋਈਏ, ਜਾਗਰੂਕ ਹੋਈਏ। ਆਪਾਂ ਵੱਖ-ਵੱਖ ਪਾਰਟੀਆਂ ਦੇ ਪਿੱਛ ਲੱਗ ਬਣੇ ਆ। ਵੋਟਰ ਤੇ ਸਪੋਰਟਰ ਤੱਕ ਵੀ ਇੱਕ ਹੱਦ ਤੱਕ ਆਪਾਂ ਠੀਕ ਮੰਨ ਸਕਦੇ ਹਾਂ, ਪਰ ਆਪਾਂ ਤਾਂ ਚਮਚੇ ਕੜਛੇ ਬਣਨ ਤੱਕ ਜਾਂਦੇ ਹਾਂ ਵੱਖ-ਵੱਖ ਪਾਰਟੀਆਂ ਦੇ। ਇਸੇ ਕਰਕੇ ਹੀ ਅੱਜ ਤੱਕ ਪੰਜਾਬ ਦਾ ਬੇੜਾ ਗਰਕ ਰਿਹਾ। ਜਿਹੜੀ ਜਿਹੜੀ ਪਾਰਟੀ ਨਾਲ ਆਪਾਂ ਜੁੜੇ ਆ, ਉਸ ਪਾਰਟੀ ਤੇ ਆਪਾਂ ਜਾਇਜ਼ ਸਵਾਲ, ਸਹੀ ਸਵਾਲ ਕਰਨ ਨੂੰ ਵੀ ਤਿਆਰ ਨਹੀਂ। ਜਿਹੜੀ ਜਿਹੜੀ ਪਾਰਟੀ ਨਾਲ ਆਪਾਂ ਜੁੜੇ ਆ, ਆਪਾਂ ਨੂੰ ਇਹ ਲੱਗਦਾ ਉਹ ਤਾਂ ਕੁਝ ਗਲਤ ਕਰਦੀ ਹੀ ਨਹੀਂ। ਪਰ ਪੰਜਾਬ ਦਾ ਤਾਂ ਮੰਨਦੇ ਹੋ ਬੇੜਾ ਗਰਕ ਰਿਹਾ ਨਾ ਹੁਣ ਤੱਕ, ਪੰਜਾਬ ਨੂੰ ਉੱਪਰ ਨਹੀਂ ਨਾ ਉੱਠਣ ਦਿੱਤਾ ਗਿਆ। ਪੰਜਾਬ ਇੱਥੇ ਹੁੰਦਾ ਜੇਕਰ ਇਹ ਇਹਨਾਂ ਪਾਰਟੀਆਂ ਨੇ ਰਾਜ ਸਹੀ ਕੀਤਾ ਹੁੰਦਾ, ਅੱਜ ਪੰਜਾਬ ਦੇ ਧੀਆਂ ਪੁੱਤ ਜਿਹੜੇ ਨੇ ਉਹਨਾਂ ਨੂੰ ਇੱਥੇ ਕੰਮ ਨਹੀਂ, ਰੁਜ਼ਗਾਰ ਨਹੀਂ, ਬਾਹਰਲੇ ਦੇਸ਼ਾਂ 'ਚ ਧੱਕੇ ਖਾਣ ਉਹਨਾਂ ਨੂੰ ਜਾਣਾ ਪੈਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਇਹ ਗੱਲ, ਸਭ ਨੂੰ ਪਤਾ ਹੈ ਨਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਵਿਦੇਸ਼ਾਂ ਦੇ ਵਿੱਚ ਡੌਂਕੀਆਂ ਲਾ ਲਾ ਮੁੰਡੇ ਕੁੜੀਆਂ ਜਾ ਰਹੇ ਨੇ।
ਇਹ ਕਿਹਦੀ ਦੇਣ ਆ? ਇਹ ਇਹਨਾਂ ਸਾਰੀਆਂ ਪਾਰਟੀਆਂ ਦੀ ਦੇਣ ਆ ਬਈ, ਜਿਨ੍ਹਾਂ ਨੇ ਰਾਜ ਅੱਜ ਤੱਕ ਰਾਜ ਇੱਥੇ ਕੀਤਾ। ਇਹ ਭੁਲੇਖਿਆਂ 'ਚ ਨਾ ਰਹੋ, ਉਹ ਪਾਰਟੀ ਚੰਗੀ ਹੈ, ਉਹ ਚੰਗੀ। ਆਪਾਂ ਨਾ ਪਿੱਛੇ ਲੱਗ ਬਣੀਏ। ਪੰਜਾਬ 'ਚ ਨਸ਼ਾ ਆਇਆ, ਬੇਰੁਜ਼ਗਾਰੀ ਆਈ, ਪੰਜਾਬ ਦੇ ਲੋਕਾਂ ਸਿਰ ਕਰਜ਼ੇ ਨੇ, ਪੰਜਾਬ ਦੇ ਵਿੱਚ ਗੁੰਡਾਗਰਦੀ ਫੈਲੀ ਹੈ, ਗੈਂਗਸਟਰਵਾਦ ਛਾਇਆ। ਇਹ ਸਾਰੀ ਦੇਣ ਉਹਨਾਂ ਸਾਰੀਆਂ ਸਿਆਸੀ ਪਾਰਟੀਆਂ ਤੇ ਸਿਆਸਤਾਂ ਦੀ ਹੈ ਜਿਨ੍ਹਾਂ ਨੇ ਅੱਜ ਤੱਕ ਇੱਥੇ ਰਾਜ ਕੀਤਾ। ਆਪਾਂ ਭੁਲੇਖਿਆਂ ਦਾ ਸ਼ਿਕਾਰ ਨਾ ਹੋਈਏ, ਆਪਾਂ ਇਹਨਾਂ ਚੀਜ਼ਾਂ ਨੂੰ ਸਮਝੀਏ। ਜੇਕਰ ਟਾਈਮ ਸਿਰ ਨਹੀਂ ਸਮਝਾਂਗੇ ਤਾਂ ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਸਾਡੇ ਦਾਦਿਆਂ ਨੂੰ ਇਹਨਾਂ ਨੇ ਬੇਵਕੂਫ ਬਣਾਈ ਰੱਖਿਆ, ਸਾਡੇ ਪਿਓਆਂ ਨੂੰ ਬੇਵਕੂਫ ਬਣਾਇਆ। ਅੱਜ ਸਾਡੀ ਪੀੜ੍ਹੀ ਨੂੰ ਵੀ ਜੇ ਇਹ ਇਸੇ ਤਰ੍ਹਾਂ ਹੀ ਬੇਵਕੂਫ ਬਣਾ ਗਏ ਨਾ, ਤਾਂ ਫਿਰ ਯਾਰ ਪੰਜਾਬ ਦਾ ਕੁਝ ਨਹੀਂ ਹੋ ਸਕਦਾ। ਸੋ ਹਰ ਚੀਜ਼ ਨੂੰ ਗਹਿਰਾਈ ਨਾਲ ਸਮਝੀਏ, ਕਿਸੇ ਵੀ ਪਾਰਟੀ ਦੇ ਪਿੱਛੇ ਲੱਗ ਚਮਚੇ ਕੜਛੇ ਨਾ ਬਣੀਏ। ਆਉਣ ਵਾਲਾ ਭਵਿੱਖ ਲਾਜ਼ਮੀ ਸਾਨੂੰ ਲਾਹਨਤਾਂ ਪਾਏਗਾ ਜੇਕਰ ਅਸੀਂ ਟਾਈਮ ਤੇ ਇਹ ਗੱਲਾਂ ਨਾ ਸਮਝੀਆਂ। ਅੱਜ ਬਿਕਰਮ ਮਜੀਠੀਆ ਜੇਲ੍ਹ ਤੋਂ ਬਾਹਰ ਆ ਰਿਹਾ। ਪਹਿਲਾਂ ਵੀ ਕਿੰਨੇ ਲੀਡਰ ਬਾਹਰ ਆਏ ਜੇਲ੍ਹਾਂ ਜਾ ਕੇ। ਪਾਰਲੀਮੈਂਟ ਦੇ ਵਿੱਚ ਔਰ ਵਿਧਾਨ ਸਭਾ ਦੇ ਵਿੱਚ ਬੜੇ ਸਾਰੇ ਇਹੋ ਜਿਹੇ ਨੇਤਾ ਜਿੱਤ ਕੇ ਬੈਠੇ ਨੇ ਜਿਨ੍ਹਾਂ ਦੇ ਉੱਪਰ ਬੜੇ ਭੈੜੇ ਭੈੜੇ ਕੇਸ ਚੱਲ ਰਹੇ ਨੇ, ਉਹ ਸਾਡੇ ਤੇ ਰਾਜ ਕਰ ਰਹੇ ਨੇ। ਹੈਂ, ਸਾਰੇ ਜ਼ਮਾਨਤਾਂ ਤੇ ਬਾਹਰ ਨੇ। ਕਮਾਲ ਦੀਆਂ ਗੱਲਾਂ ਨੇ। ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੈਠਾ, NSA ਲੱਗਾ। ਉਹਨੇ ਮੰਗ ਕੀਤੀ ਸੀ ਕਿ ਮੈਨੂੰ ਜੇਲ੍ਹ ਚੋਂ ਛੁੱਟੀ ਦੇ ਕੇ, ਪੈਰੋਲ ਦੇ ਕੇ ਤੇ ਪਾਰਲੀਮੈਂਟ ਦਾ ਜਿਹੜਾ ਬਜਟ ਸੈਸ਼ਨ ਚੱਲ ਰਿਹਾ ਉਹ 'ਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ, ਪਰ ਤੁਸੀਂ ਦੇਖੋ ਨਹੀਂ ਦਿੱਤੀ ਗਈ। ਹੁਣ ਫਿਰ ਕੱਲ੍ਹ ਫੈਸਲਾ ਆ ਗਿਆ, ਜਿਹੜਾ ਗ੍ਰਹਿ ਸਕੱਤਰ ਹੈ ਉਹਨੇ ਮਨ੍ਹਾ ਕਰਤਾ ਵੀ ਅਸੀਂ ਨਹੀਂ ਜਾਣ ਦੇਣਾ। ਹੁਣ ਇਸ ਮਾਮਲੇ ਦੇ ਉੱਪਰ ਜਿਹੜੇ ਕੁਝ ਜਮਹੂਰੀ ਅਧਿਕਾਰਾਂ ਵਾਲੇ ਲੋਕ ਨੇ, ਉਹ ਸਵਾਲ ਖੜ੍ਹੇ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਕੀ ਇਹ ਸਹੀ ਹੈ? ਇੱਕ ਬੰਦਾ ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਉਹ ਜੇਲ੍ਹ 'ਚ ਹੈ, ਉਹ ਪਾਰਲੀਮੈਂਟ 'ਚ ਆਵਾਜ਼ ਰੱਖਣੀ ਚਾਹੁੰਦਾ ਹੈ, ਤਾਂ ਉਹਨੂੰ ਪਾਰਲੀਮੈਂਟ 'ਚ ਸ਼ਾਮਲ ਹੋਣ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ ਜਾ ਰਹੀ? ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।